ਮੰਤਰੀ ਸਾਹਿਬ ਦੇ ਪਿੰਡ 'ਚ ਤਾਂ ਜਿੰਨਾ ਮੈਂ ਰੋਸ ਦੇਖਿਆ ਹੈ, ਇਹ ਉਹੀ ਰੋਸ ਜਿਹਦੇ ਰੋਸ ਦੇ ਨਾਲ ਭਗਵੰਤ ਮਾਨ ਨੂੰ ਮੌੜ ਮੰਡੀ ਦੇ ਸਾਰੇ ਪਬਲਿਕ ਨੇ ਐ ਭਜਾਇਆ ਕਿ ਉਹਦਾ ਮੂੰਹ ਲੁਕਾ ਕੇ, ਜਿਵੇਂ ਦੁਮ ਦਬਾ ਕੇ ਕੋਈ ਭੱਜਦਾ ਨਾ ਹੈ, ਉਹਨੂੰ ਗੱਡੀ 'ਚ ਬਹਿ ਕੇ ਭੱਜਣਾ ਪਿਆ। ਉਹਦੇ ਬਾਅਦ ਮਾਨਸੇ ਪਹੁੰਚਿਆ, ਮਾਨਸੇ ਦੇ ਲੋਕਾਂ ਨੇ ਐ ਭਜਾਇਆ। ਮੈਨੂੰ ਲੱਗਦਾ ਮੰਤਰੀ ਸਾਹਿਬ ਦੇ ਪਿੰਡ 'ਚ ਮੰਤਰੀ ਸਾਹਿਬ ਦਾ ਚੰਗਾ ਮਾਂਜਾ ਫੇਰੂਗਾ ਇਸ ਵਾਰੀ। ਲੋਕਾਂ 'ਚ ਇੰਨਾ ਰੋਸ ਹੈ, ਇੰਨੀ ਨਾਰਾਜ਼ਗੀ ਹੈ ਕਿ ਜਿੰਨਾ ਵੱਡੇ ਵੱਡੇ ਝੂਠ ਮਾਰ ਕੇ ਇਹਨਾਂ ਨੇ ਸਰਕਾਰਾਂ ਬਣਾਈਆਂ, ਹੁਣ ਲੋਕਾਂ ਨੇ ਉਸ ਝੂਠ ਦਾ ਬਦਲਾ ਲੈਣ ਵਾਸਤੇ ਬੈਠੇ ਹੋਏ ਨੇ ਤੇ ਲੈਣਾ ਵੀ ਚਾਹੀਦਾ ਹੈ ਤਾਂ ਕਿ ਸਰਕਾਰਾਂ ਨੂੰ ਸਬਕ ਮਿਲੇ ਕਿ ਝੂਠ ਦੀ ਰਾਜਨੀਤੀ ਹੁਣ ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ, ਸੱਚ ਦਾ ਸਾਥ ਦੇਣਗੇ। ਉਹ ਭਰੋਸੇ ਵਾਲੀ ਤਕੜੀ ਜਿਹਨੇ ਕਦੇ ਝੂਠ ਨਹੀਂ ਮਾਰਿਆ, ਕਦੇ ਲਾਰਾ ਨਹੀਂ ਲਾਇਆ, ਕਦੇ ਕੁਰਸੀ ਦੀ ਲਾਲਚ ਨਹੀਂ ਕੀਤੀ, ਜੋ ਕਿਹਾ ਉਸ ਤੋਂ ਵੱਧ ਕਰਕੇ ਦਿਖਾਇਆ।
ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਵੀ ਦੌਰਾ ਕਰ ਰਹੇ ਹੋਏ, ਸ਼ਾਮ ਨੂੰ ਰਾਹੁਲ ਗਾਂਧੀ ਵੀ ਆ ਰਹੇ ਹੈ। ਕੀ ਲੱਗਦਾ ਹੈ ਕਿ ਇਲੈਕਸ਼ਨ ਦੌਰਾਨ ਹੀ ਇਹਨਾਂ ਨੂੰ ਪੰਜਾਬ ਜਾਣਾ ਹੈ?
ਹਾਂ, ਬਿਲਕੁਲ ਸਹੀ ਗੱਲ ਹੈ। ਜਿਹੜੇ ਉਹ ਤਾਂ ਪੰਜਾਬ ਦੇ ਕਿਸਾਨਾਂ ਨੂੰ ਕੁੱਟਦੇ ਨੇ, ਪੰਜਾਬ ਦੇ ਆ ਰਾਹੁਲ ਗਾਂਧੀ ਆ ਕੇ ਜੀ ਸੱਤਰ ਫੀਸਦੀ ਦੀ ਨਸ਼ੇੜੀ ਨੇ ਤੇ ਜਿਹਦੀ ਕਾਂਗਰਸ ਪਾਰਟੀ ਨੇ ਨਸ਼ੇ ਦਾ ਹੱਦਾਂ ਪਾਰ ਕਰਤੀ, ਇਹਨਾਂ ਦੀ ਭਾਈਵਾਲ ਪਾਰਟੀ ਕਾਂਗਰਸ ਨੇ ਹੋਰ ਅੱਗੇ ਵਧਾਤੀ ਰਾਹੁਲ ਗਾਂਧੀ ਦੇ ਬਚਨ ਬੋਲ ਸੱਚ ਕਰਨ ਵਾਸਤੇ। ਜਾਂ ਸਾਡੀ ਭਾਜਪਾ, ਜਿਹੜਾ ਮੈਂ ਸਮਝਦੀ ਜਿਹੜਾ ਕੋਈ ਭਾਜਪਾ ਨੂੰ ਵੋਟ ਪਾਊਗਾ ਉਹ ਤਾਂ ਖੂਹ ਖਾਤੇ ਹੀ ਸਿੱਟਣ ਦੀ ਗੱਲ ਹੈ, ਕਿਉਂਕਿ ਜ਼ਮਾਨਤਾਂ ਤਾਂ ਸਾਰਿਆਂ ਦੀ ਜ਼ਬਤ ਹੋਣੀ ਹੈ। ਸੋ ਮੈਂ ਤਾਂ ਬੇਨਤੀ ਕਰਦੀ ਹਾਂ, ਆਪਦੀ ਵੋਟ ਤੁਸੀਂ ਬਰਬਾਦ ਨਾ ਕਰੋ। ਜਿਹੜੇ ਸਾਡੇ ਕਿਸਾਨਾਂ ਨੂੰ ਕੁੱਟਦੇ ਨੇ, ਜਿਹੜਾ ਸਾਡਾ ਪਾਣੀ ਲੁੱਟਣ ਨੂੰ ਬੈਠੇ ਹੋਏ ਨੇ, ਜਿਨ੍ਹਾਂ ਨੇ ਸਾਡੇ ਧਾਰਮਿਕ ਸਥਾਨਾਂ 'ਚ ਕਬਜ਼ੇ ਕਰ ਲਿੱਤੇ ਨੇ, ਫਿਰ ਇਹੋ ਜਿਹੀ ਪਾਰਟੀਆਂ ਨੂੰ ਵੋਟ ਪਾ ਕੇ ਆਪਦੇ ਗਲੇ 'ਚ ਫੰਦਾ ਕਿਉਂ ਆਪਾਂ ਪਾਉਂਦੇ ਕਿ ਆ ਸਾਨੂੰ ਲਟਕਾ ਦੇਣ? ਇਹ ਦਿੱਲੀ ਦੀ ਸਾਰੀ ਪਾਰਟੀਆਂ ਬਰਾਬਰ ਨੇ, ਇਹ ਪੰਜਾਬ ਵਿਰੋਧੀ ਨੇ, ਪੰਜਾਬ ਵਿਰੋਧੀ ਨੇ ਤੇ ਕਿਸਾਨ ਵਿਰੋਧੀ ਨੇ।
ਮੋਦੀ ਮੋਦੀ ਸਾਹਿਬ ਪੰਜਾਬ ਦੇ ਹਿਤੈਸ਼ੀ ਮੋਦੀ ਸਾਹਿਬ ਪੰਜਾਬ ਦੇ ਹਿਤੈਸ਼ੀ ਕਹਾ ਰਹੇ ਹੈ, ਕਹਿੰਦੇ ਕਿ ਜਿੰਨਾ ਮੇਰਾ ਪੰਜਾਬ ਨਾਲ ਲਗਾਵ ਹੈਗਾ, ਜਿਹੜੀਆਂ ਚੁਰਾਸੀ ਦੇ ਦੰਗਿਆਂ ਦੀਆਂ ਫਾਈਲਾਂ ਵੀ ਮੈਂ ਖੁਲਵਾਈਆਂ।
ਹੂੰ ਤੇ ਫਿਰ ਮਿਲਣ ਕਿਸਾਨਾਂ ਨੂੰ, ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋ ਗਏ ਨੇ, ਉਹਦੀ ਮਾਫੀ ਮੰਗ ਲੈਣ। ਜੇ ਕਾਲੇ ਕਾਨੂੰਨਾਂ ਦੀ ਮਾਫੀ ਮੰਗ ਕੇ ਵਾਪਸ ਲਿੱਤੀ ਤੇ ਸਾਢੇ ਸੱਤ ਸੌ ਜਿਨ੍ਹਾਂ ਨੇ ਜਾਨਾਂ ਗਵਾਈਆਂ ਉਹਨਾਂ ਨੂੰ ਵਾਪਸ ਕਰ, ਉਹਦੀ ਵੀ ਮਾਫੀ ਮੰਗ ਲੈਣ। ਅੱਜ ਵੀ ਸਾਡੇ ਉਹੀ ਕਿਸਾਨ ਉਹੀ ਮੰਗਾਂ ਵਾਸਤੇ ਪੰਜਾਬ ਦੀ ਜ਼ਮੀਨ 'ਚ ਬੈਠੇ ਨੇ ਤੇ ਹਰਿਆਣੇ ਦੀ ਪੁਲਿਸ ਆ ਕੇ ਸਾਢੇ ਢਾਈ ਸੌ ਕਿਸਾਨਾਂ ਨੂੰ ਜ਼ਖਮੀ ਕਰਦੇ, ਨੌਜਵਾਨ ਮੁੰਡੇ ਨੂੰ ਮਾਰ ਦੇਣ, ਮਾਫੀ ਮੰਗਣ। ਅੱਜ ਤਾਂ ਸਾਡਾ ਮੁੱਖ ਮੰਤਰੀ ਇਹੋ ਜਿਹਾ ਕਮਜ਼ੋਰ ਹੈ ਕਿ ਆਪਣੀ ਜ਼ਮੀਨ 'ਚ ਮਾਰ ਜਾਂਦੇ ਨੇ, ਕੁੱਟ ਜਾਂਦੇ ਨੇ ਗੋਲੀਆਂ ਨਾਲ, ਤੇ ਉਹ ਮੂੰਹ ਤਾਂ ਖੋਲਣ ਜੋਗਾ ਨਹੀਂ ਹੈਗਾ, ਤਾਂ ਕੀ ਹਿਫਾਜ਼ਤ ਕਰੂਗਾ ਇਹ ਸਾਡੇ ਪਾਣੀਆਂ ਦਾ ਜਾਂ ਪੰਜਾਬੀਆਂ ਦਾ ਹਿਫਾਜ਼ਤ?
ਫਰੀਦ ਫਰੀਦ ਫਰੀਦਕੋਟ ਫਰੀਦਕੋਟ ਹਲਕੇ ਤੋਂ।